ਇੱਕ ਪੁਰਾਤਨ ਕਹਾਣੀ ਅਨੁਸਾਰ ਇੱਕ ਪਤੀ ਪਤਨੀ ਜੋੜੇ ਦੀ ਨਿੱਘੀ ਸੇਵਾ ਤੋਂ ਖੁਸ਼ ਹੋ ਕੇ ਰਿਸ਼ੀ ਨੇ ਉਹਨਾਂ ਨੂੰ ਵਰ ਦਿੱਤਾ, ਰੱਬ ਕਰੇ ਤੁਸੀਂ ਦੋਵੇਂ ਇਕੱਠੇ ਮਰੋ, ਤਾਂ ਕਿ ਇੱਕ ਦੂਜੇ ਦੇ ਵਿਛੋੜੇ ਦਾ ਦੁੱਖ ਤੁਹਾਨੂੰ ਨਾ ਸਤਾਏ। ਕਿਹਾ ਜਾਂਦਾ ਹੈ ਕਿ ਉਹ ਪਤੀ ਪਤਨੀ ਦਰੱਖਤ ਬਣ ਗਏ ਅਤੇ ਮਰ ਕੇ ਵੀ ਇੱਕ ਦੂਜੇ ਦੀ ਨੇੜਤਾ ਦਾ ਨਿੱਘ ਮਾਣਦੇ ਰਹੇ। ਆਧੁਨਿਕ ਜੀਵਨ ਵਿੱਚ ਆਦਰਸ਼ਕ ਦੰਪਤੀ ਜੋੜਾ ਉਦਾਹਰਣ ਦੇ ਦੇਣ ਲਈ ਵੀ ਨਹੀਂ ਮਿਲਦਾ। ਕਿਸੇ ਨੇ ਆਪਣੇ ਦੋਸਤ ਨੂੰ ਦੱਸਿਆ, ਮੈਂ ਤਲਾਕ ਦਾ ਪਹਿਲਾ ਕਦਮ ਚੁੱਕ ਲਿਆ ਹੈ। ਦੋਸਤ ਨੇ ਪੁੱਛਿਆ, ਤੂੰ ਕੀ ਕੀਤਾ ਹੈ? ਪਹਿਲੇ ਦੋਸਤ ਨੇ ਦੱਸਿਆ, ਮੈਂ ਵਿਆਹ ਕਰਵਾ ਲਿਆ ਹੈ। ਹੈਰਾਨੀ ਦੀ ਗੱਲ ਨਹੀਂ ਕਿ ਯੂਰਪ ਵਿੱਚ ਅੱਧ ਨਾਲੋਂ ਵੱਧ ਵਿਆਹ ਪਹਿਲੇ ਚਾਰ ਸਾਲਾਂ ਵਿੱਚ ਹੀ ਤਲਾਕ ਦੀ ਭੇਂਟ ਚੜ੍ਹ ਜਾਂਦੇ ਹਨ। ਜਿਹੜੇ ਵਿਆਹ ਟੁੱਟਦੇ ਨਹੀਂ, ਉਹਨਾਂ ਦਾ ਕਾਰਨ ਪਤੀ ਪਤਨੀ ਦਾ ਪਿਆਰ ਨਹੀਂ ਹੁੰਦਾ, ਸਗੋਂ ਉਹਨਾਂ ਵਿੱਚ ਤਲਾਕ ਲੈਣ ਦੀ ਹਿੰਮਤ ਹੀ ਨਹੀਂ ਰਹਿੰਦੀ, ਕਿਉਂਕਿ ਉਹ ਇੰਨੇ ਸੁਸਤ ਹੋ ਜਾਂਦੇ ਹਨ ਕਿ ਸਭ ਕੁਝ ਬਰਦਾਸ਼ਤ ਕਰੀ ਜਾਂਦੇ ਹਨ। ਇਵੇਂ ਹੀ ਬਹੁਤੇ ਵਿਆਹ ਬੱਚਿਆਂ ਨੂੰ ਧਿਆਨ ਵਿੱਚ ਰੱਖ ਕੇ ਬੇਢੰਗੀ ਚਾਲ ਚੱਲੀ ਜਾਂਦੇ ਹਨ। ਮਨੁੱਖ ਨੇ ਬੜਾ ਕੁਝ ਬਦਲ ਦਿੱਤਾ ਹੈ, ਪਰ ਵਿਆਹ ਦਾ ਬਦਲ ਅਜੇ ਵੀ ਨਹੀਂ ਲੱਭ ਸਕਿਆ। ਵਿਆਹ ਬਾਰੇ ਵਿਆਹ ਬਾਰੇ ਅਤੇ ਪਤੀ ਪਤਨੀ ਆਦਿ ਬਾਰੇ ਲੱਖਾਂ ਚੁਟਕਲੇ ਹਨ, ਪਰ ਸਭ ਕੁਝ ਹੋਣ ਦੇ ਬਾਵਜੂਦ ਵੀ ਵਿਆਹ ਇੱਕ ਤੰਦਰੁਸਤ ਜੀਵਨ ਦਾ ਅਨੁਭਵ ਹੈ। ਇਵੇਂ ਇਸੇ ਲਈ ਆਮ ਕਰਕੇ ਹਰ ਕੋਈ ਵਿਆਹ ਕਰਾਉਣਾ ਚਾਹੁੰਦਾ ਹੈ ਅਤੇ ਲਗਭਗ ਹਰ ਕਿਸੇ ਦਾ ਵਿਆਹ ਹੋ ਵੀ ਜਾਂਦਾ ਹੈ। ਵਿਆਹ ਨਾਲ ਵਿਅਕਤੀ ਨੂੰ ਸਮਾਜਿਕ ਮਾਨਤਾ ਮਿਲਦੀ ਹੈ, ਸਭ ਪ੍ਰਕਾਰ ਦੀਆਂ ਭੁੱਖਾਂ ਦੀ ਭੁੱਖਾਂ ਸੰਤੁਸ਼ਟ ਹੁੰਦੀਆਂ ਹਨ, ਭਵਿੱਖ ਬਾਰੇ ਸਾਡੇ ਵਿੱਚ ਵਿਸ਼ਵਾਸ ਉਪਜਦਾ ਹੈ, ਜੀਵਨ ਨੂੰ ਅਰਥ ਪ੍ਰਾਪਤ ਹੁੰਦੇ ਹਨ ਅਤੇ ਸਾਨੂੰ ਜ਼ਿੰਮੇਵਾਰੀ ਮੰਨਣ ਦਾ ਅਵਸਰ ਵੀ ਮਿਲਦਾ ਹੈ। ਸਾਡੀ ਸੂਝ ਦੇ ਕਈ ਬੂਹੇ ਬਾਰੀਆਂ ਵਿਆਹ ਦੀ ਕੁੰਜੀ ਨਾਲ ਹੀ ਖੁੱਲ੍ਹਦੇ ਹਨ। ਵਿਆਹ ਨਾਲ ਜੀਵਨ ਵਿੱਚ ਸਥਿਰਤਾ ਆਉਂਦੀ ਹੈ। ਨਿਰਸੰਦੇਹ ਜੀਵਨ ਵਿੱਚ ਸਥਿਰਤਾ ਜ਼ਿੰਮੇਵਾਰੀ ਦੇ ਅਹਿਸਾਸ ਨਾਲ ਹੀ ਆਉਂਦੀ ਹੈ। ਸੋ ਵਿਆਹ ਦੇ ਅਰਥ ਇੱਕ ਦੂਜੇ ਪ੍ਰਤੀ ਜ਼ਿੰਮੇਵਾਰੀ ਵਾਲੇ ਹੀ ਹੁੰਦੇ ਹਨ। ਜਿਹੜੇ ਲੋਕ ਵਿਆਹ ਤੋਂ ਬਹੁਤ ਵੱਡੀਆਂ ਆਸਾਂ ਲਾਉਂਦੇ ਹਨ, ਉਹੀ ਸਭ ਤੋਂ ਵੱਧ ਨਿਰਾਸ਼ ਹੁੰਦੇ ਹਨ। ਵਿਆਹ ਉਪਰੰਤ ਮਨੁੱਖ ਨੂੰ ਪਤਾ ਲੱਗ ਜਾਂਦਾ ਹੈ ਕਿ ਲੱਗ ਜਾਂਦਾ ਹੈ ਅਸਲ ਖੁਸ਼ੀ ਚੀਜ਼ਾਂ ਵਿੱਚੋਂ ਨਹੀਂ ਮਿਲਦੀ, ਬੰਦਿਆਂ ਦੇ ਸਾਥ ਵਿੱਚੋਂ ਮਿਲਦੀ ਹੈ। ਧਾਰਮਿਕ ਰੁਚੀਆਂ ਵਾਲੇ ਪਤੀ ਪਤਨੀ ਦੇ ਰਿਸ਼ਤੇ ਵਿੱਚ ਤਰੇੜ ਪੈਣ ਦੀ ਸੰਭਾਵਨਾ ਘੱਟ ਹੁੰਦੀ ਹੈ, ਕਿਉਂਕਿ ਦੋਵਾਂ ਲਈ ਕੋਈ ਬਾਹਰੀ ਅ ਅਦਿੱਖ ਸ਼ਕਤੀ ਜੀਵਨ ਦਾ ਆਧਾਰ ਹੁੰਦੀ ਹੈ ਅਤੇ ਉਹ ਇੱਕ ਦੂਜੇ ਦੇ ਸਾਥ ਵਿੱਚ ਫਰਜ਼ ਨਿਭਾਉਂਦੇ ਹਨ। ਸੇਵਾ ਕਰਨ ਆਦਿ ਨਾਲ ਉਹ ਵਧੇਰੇ ਇੱਕ ਦੂਜੇ ਦੇ ਦਾ ਸਾਥ ਮਾਣਦੇ ਹਨ। ਜਿਨ੍ਹਾਂ ਘਰਾਂ ਵਿੱਚ ਮਹਿਮਾਨ ਵਧੇਰੇ ਆਉਂਦੇ ਹਨ, ਉਹ ਵਧੇਰੇ ਸਫਲ ਪਤੀ ਪਤਨੀ ਹੁੰਦੇ ਹਨ, ਕਿਉਂਕਿ ਉਹਨਾਂ ਵਿੱਚ ਹਰ ਕਿਸੇ ਨੂੰ ਖਿੜੇ ਮੱਥੇ ਬਰਦਾਸ਼ਤ ਕਰਨ ਦੀ ਯੋਗਤਾ ਹੁੰਦੀ ਹੈ।
ਇਹ ਵੀ ਵੇਖਿਆ ਗਿਆ ਹੈ ਕਿ ਕਿਸੇ ਸ਼ੌਂਕ ਨੂੰ ਪਾਲਣ ਵਾਲੇ ਪਤੀ ਪਤਨੀ ਵਧੇਰੇ ਸੰਤੁਸ਼ਟ ਹੁੰਦੇ ਹਨ। ਸਭ ਤੋਂ ਵੱਧ ਸਮੱਸਿਆਵਾਂ ਉਹ ਪਤੀ ਪਤਨੀ ਪੈਦਾ ਕਰਦੇ ਹਨ ਜਿਨ੍ਹਾਂ ਦੀ ਬਚਪਨ ਵਿੱਚ ਹਰ ਇੱਕ ਮੰਗ ਪੂਰੀ ਹੋਈ ਹੋਵੇ। ਉਦਾਹਰਨ ਵਜੋਂ, ਇਕਲੌਤੀ ਧੀ ਜਦੋਂ ਵੱਡੇ ਟੱਬਰ ਵਿੱਚ ਵਿਆਹੀ ਜਾਂਦੀ ਹੈ ਤਾਂ ਉਹ ਆਪਣੇ ਪਤੀ ਦਾ ਧਿਆਨ ਇਕੱਲਿਆਂ ਹੀ ਪ੍ਰਾਪਤ ਕਰਨਾ ਚਾਹੁੰਦੀ ਹੈ। ਉਹ ਆਪਣੇ ਪਤੀ ਨੂੰ ਮਾਪਿਆਂ ਤੋਂ ਵੱਖ ਹੋਣ ਲਈ ਮਜਬੂਰ ਕਰਦੀ ਹੈ। ਅਸਲੀ ਅਸਲੀਅਤ ਇਹ ਹੈ ਕਿ ਉਸ ਨੂੰ ਦੂਜਿਆਂ ਨਾਲ ਕੁਝ ਵੰਡਣ ਦੀ ਜਾਂਚ ਸਿਖਾਈ ਗਈ ਸਿਖਾਈ ਹੀ ਨਹੀਂ ਗਈ ਹੁੰਦੀ। ਉਸ ਨੂੰ ਸਭ ਕੁਝ ਲੈਣ ਦੀ ਜਾਂਚ ਆਉਂਦੀ ਹੈ, ਕੁਝ ਦੇਣ ਦਾ ਸਲੀਕਾ ਨਹੀਂ ਆਉਂਦਾ। ਹਰ ਘਰੇਲੂ ਝਗੜੇ ਦੀ ਬੁਨਿਆਦ ਵਿੱਚ ਕੋਈ ਨਾ ਕੋਈ ਝੂਠ ਛੁਪਿਆ ਹੁੰਦਾ ਹੈ। ਕਿਸੇ ਨਾਲ ਝੂਠ ਬੋਲਣਾ ਉਸ ਦੀ ਬੇਇੱਜ਼ਤੀ ਕਰਨ ਦੇ ਸਮਾਨ ਹੁੰਦਾ ਹੈ। ਪਤੀ ਪਤਨੀ ਦਾ ਰਿਸ਼ਤਾ ਇੰਨਾ ਲੰਬਾ ਹੁੰਦਾ ਹੈ ਕਿ ਕਿਸੇ ਨਾ ਕਿਸੇ ਵੇਲੇ ਝੂਠ ਪ੍ਰਗਟ ਹੋ ਹੀ ਜਾਂਦਾ ਹੈ। ਕਈ ਪਤੀ ਪਤਨੀ ਸੁਚੇਤ ਤੌਰ 'ਤੇ ਉੱਤੇ ਇੱਕ ਦੂਜੇ ਨੂੰ ਆਪਣੇ ਪ੍ਰਭਾਵ ਥੱਲੇ ਰੱਖਣਾ ਚਾਹੁੰਦੇ ਹਨ। ਅਸਲੀਅਤ ਇਹ ਹੈ ਕਿ ਵੱਧ ਸਹਿਣਸ਼ੀਲਤਾ, ਧੀਰਜ, ਸੰਜਮ, ਸੰਕੋਚ, ਦ੍ਰਿੜਤਾ, ਸਵੈ ਵਿਸ਼ਵਾਸ ਵਾਲਾ ਵਿਅਕਤੀ ਆਪੇ ਹੀ ਆਗੂ ਬਣ ਜਾਂਦਾ ਹੈ। ਉਸਨੂੰ ਆਗੂ ਬਣਨ ਲਈ ਸੁਚੇਤ ਯਤਨ ਕਰਨ ਦੀ ਲੋੜ ਨਹੀਂ ਪੈਂਦੀ। ਜਿਸ ਵਿੱਚ ਵਧੇਰੇ ਯੋਗਤਾ ਅਤੇ ਸਮਰੱਥਾ ਹੋਵੇ, ਉਸ ਨੂੰ ਆਗੂ ਮੰਨਣ ਵਿੱਚ ਇਤਰਾਜ਼ ਨਹੀਂ ਹੋਣਾ ਚਾਹੀਦਾ। ਪਰ ਸਮਾਜਿਕ ਲੈਣ ਦੇਣ ਵਿੱਚ ਪਤਨੀ ਜੇ ਪਤੀ ਨੂੰ ਪਿੱਛੇ ਕਰਕੇ ਆਪ ਅੱਗੇ ਹੋਣ ਦਾ ਯਤਨ ਕਰੇਗੀ ਤਾਂ ਸਮੱਸਿਆਵਾਂ ਦਾ ਉਪਜਣਾ ਸੁਭਾਵਿਕ ਹੁੰਦਾ ਹੈ। ਇਸਤਰੀ ਦੇ ਆਪਣੇ ਹਿੱਤ ਵਿੱਚ ਹੈ ਕਿ ਉਹ ਆਪਣੀ ਸਿਆਣਪ ਨਾਲ ਆਪਣੇ ਪਤੀ ਨੂੰ ਦਲੇਰ, ਪੱਕੇ ਇਰਾਦੇ ਦਾ, ਸਿਆਣਾ ਅਤੇ ਸੂਝਵਾਨ ਬਣਾਵੇ। ਕਿਸੇ ਵੀ ਹਾਲਤ ਵਿੱਚ ਕਿਸੇ ਦੇ ਸਾਹਮਣੇ ਪਤੀ ਪਤਨੀ ਵੱਲੋਂ ਇੱਕ ਦੂਜੇ ਦੀ ਨਿੰਦਾ ਨਹੀਂ ਕਰਨੀ ਚਾਹੀਦੀ, ਕਿਉਂਕਿ ਪਤੀ ਪਤਨੀ ਲਈ ਇਹ ਸਮਝਣਾ ਜ਼ਰੂਰੀ ਹੈ ਕਿ ਉਹ ਦੋਵੇਂ ਇੱਕ ਦੂਜੇ ਦੀ ਬੁਨਿਆਦ, ਤਾਕਤ, ਇੱਜ਼ਤ ਹਨ ਅਤੇ ਉਹ ਇੱਕ ਦੂਜੇ ਦਾ ਸੱਜਾ ਖੱਬਾ ਹੱਥ ਹਨ। ਜਿਹੜੇ ਪਤੀ ਪਤਨੀ ਇੱਕ ਦੂਜੇ ਸਾਹਮਣੇ ਸ਼ੇਖੀਆਂ ਮਾਰਦੇ ਹਨ, ਢੀਂਗ ਢੀਂਗਾਂ ਮਾਰਦੇ ਹਨ, ਉਹ ਆਪਣੀਆਂ ਕਮਜ਼ੋਰੀਆਂ ਹੀ ਨੰਗੀਆਂ ਕਰ ਰਹੇ ਹੁੰਦੇ ਹਨ। ਕਿਸੇ ਘਰੇਲੂ ਝਗੜੇ 'ਚ ਝਟਪਟ ਫੈਸਲਾ ਲੈਣ ਲੈਣਾ, ਕੋਈ ਧਮਕੀ ਦੇਣਾ, ਕੋਈ ਬੇਬੁਨਿਆਦ ਦੋਸ਼ ਲਾਉਣਾ ਲਾਉਣ ਤੋਂ ਸੰਕੋਚ ਹੀ ਕਰਨਾ ਚਾਹੀਦਾ ਹੈ, ਕਿਉਂਕਿ ਉਪਰੋਕਤ ਕਾਹਲ ਹੀ ਕਾਹਲ ਮਗਰੋਂ ਸਮਝੌਤੇ ਦੇ ਰਾਹ ਵਿੱਚ ਰੋੜਾ ਹੀ ਬਣਦੀ ਹੈ। ਜਿਹੜੇ ਪਤੀ ਪਤਨੀ ਹਰ ਗੱਲ ਇੱਕ ਦੂਜੇ ਪ੍ਰਤੀ ਸਤਿਕਾਰ, ਵਿਸ਼ਵਾਸ ਦੀ ਭਾਵਨਾ ਭਾਵਨਾ ਨਾਲ ਬਿਨਾਂ ਸੰਕੋਚ ਕਰ ਸਕਦੇ ਹਨ, ਸਮਝ ਲਓ ਉਹਨਾਂ ਦੇ ਵਿਆਹ ਦੀ ਨੀਂਹ ਬੜੀ ਮਜ਼ਬੂਤ ਹੈ। ਹਰ ਗੱਲ ਸਾਂਝੀ ਕਰਨੀ ਇੱਕ ਦੂਜੇ ਵਿੱਚ ਵਿਸ਼ਵਾਸ ਦਾ ਪ੍ਰਗਟਾਵਾ ਹੀ ਨਹੀਂ ਹੁੰਦੀ, ਸਗੋਂ ਇਹ ਢੰਗ ਅਤੇ ਵਿਧੀ ਜਾਂਚਣ, ਮਾਪਣ ਅਤੇ ਪਰਖਣ ਦਾ ਵੀ ਢੰਗ ਹੁੰਦੀ ਹੈ ਕਿ ਕੀ ਮੈਂ ਠੀਕ ਕਰ ਰਿਹਾ ਹਾਂ। ਨਿਰਸੁਆਰਥ ਸਲਾਹ ਘਰ ਦੇ ਜੀਆਂ ਤੋਂ ਹੀ ਪ੍ਰਾਪਤ ਕੀਤੀ ਜਾ ਸਕਦੀ ਹੈ।
ਨੌਕਰੀ ਕਰਨ ਵਾਲੀਆਂ ਪਤਨੀਆਂ ਪਤੀ ਦੇ ਉਸਾਰੂ ਸਹਿਯੋਗ ਅਤੇ ਉਤਸ਼ਾਹ ਬਿਨਾਂ ਜਲਦੀ ਥੱਕ ਜਾਂਦੀਆਂ ਹਨ। ਅਜਿਹੀ ਹਾਲਤ ਵਿੱਚ ਜਿੰਨਾ ਵੱਧ ਤੋਂ ਵੱਧ ਹੋ ਸਕੇ ਪਤੀ ਨੂੰ ਸਮਾਂ ਘਰ ਵਿੱਚ ਗੁਜ਼ਾਰਨਾ ਚਾਹੀਦਾ ਹੈ ਅਤੇ ਘੱਟੋ ਘੱਟ ਆਪਣੀਆਂ ਚੀਜ਼ਾਂ ਨੂੰ ਸੰਭਾਲਣ ਅਤੇ ਥਾਂ ਸਿਰ ਰੱਖਣ ਦੀ ਜਾਂਚ ਸਿੱਖਣੀ ਚਾਹੀਦੀ ਹੈ। ਨਿਰਸੰਦੇਹ ਇੱਕ ਦੂਜੇ ਦੇ ਸਹਿਯੋਗ ਨਾਲ ਜ਼ਿੰਦਗੀ ਦੀ ਹਰ ਮੁਸ਼ਕਲ ਹੱਲ ਕੀਤੀ ਜਾ ਸਕਦੀ ਹੈ। ਸੱਚ ਤਾਂ ਇਹ ਹੈ ਕਿ ਕਿ ਸਹਿਯੋਗ ਭਰੀ ਸਥਿਤੀ ਵਿੱਚ ਮੁਸ਼ਕਲਾਂ ਮੁਸ਼ਕਲ ਉਪਜਦੀ ਹੀ ਨਹੀਂ। ਜੇ ਉਪਜਦੀ ਵੀ ਹੈ ਤਾਂ ਉਸਨੂੰ ਸੁਲਝਾਉਣਾ ਹਰ ਕਿਸੇ ਲਈ ਇੱਕ ਪ੍ਰਕਾਰ ਦਾ ਮਨ ਪਰਚਾਵਾ ਬਣ ਜਾਂਦਾ ਹੈ। ਸੱਚ ਤਾਂ ਇਹ ਵੀ ਹੈ ਕਿ ਸੁੱਖ ਵਸਤੂਆਂ ਵਿੱਚ ਨਹੀਂ, ਮਨੁੱਖਾਂ ਦੀ ਇੱਕ ਦੂਜੇ ਪ੍ਰਤੀ ਸਨੇਹ ਅਤੇ ਪਿਆਰ ਭਰੀ ਸੋਚਣੀ ਵਿੱਚ ਹੁੰਦਾ ਹੈ। ਜਿਸ ਘਰ ਦੇ ਜੀਆਂ ਦੀ ਸੋਚਣੀ ਉਸਾਰੂ ਹੈ, ਆਪਸੀ ਸਤਿਕਾਰ ਹੈ, ਪਿਆਰ ਹੈ, ਹਮਦਰਦੀ ਹੈ, ਸੱਚੀ ਹਮਦਰਦੀ ਹੈ, ਉਹ ਜੀਅ ਥੋੜ੍ਹਾਂ ਵਿੱਚ ਵੀ ਬਾਦਸ਼ਾਹ ਹੁੰਦੇ ਹਨ। ਧੰਨਵਾਦ ਜੀ।